ਤਾਏ ਚਾਚੇ ਦੀਆਂ ਕੁੜੀਆਂ ਜਦ ਪੇਕੇ ਆਈਆਂ, ਤਾਏ ਚਾਚੇ ਦੀਆਂ ਕੁੜੀਆਂ ਜਦ ਪੇਕੇ ਆਈਆਂ, ਮੇਰੇ ਮਨ ਨੇ ਫੁਰਨਾ ਇੱਕ ਮਾਰਿਆ ਈ। ਚੱਲ ਮਣਾ ਚੱਲ ਉਥੇ ਚੱਲੀਏ, ਜਿੱਥੇ ਸਾਰਾ ਬਚਪਨ ਗੁਜ਼ਾਰਿਆ ਈ। ਕਦੇ ਵੀਰ ਨਾ ਕਿਹਾ ਭੈਣੇ ਤੂੰ ਮਿਲ ਜਾ, ਨਾ ਭਾਬੀਆਂ ਕਦੇ ਪੁਕਾਰਿਆ ਈ। ਪਾਈ ਜੁੱਤੀ ਤੇ ਪੇਕਿਆਂ ਦੇ ਰਾਹ ਤੁਰ ਪਈ, ਅੱਗੋਂ ਵੀਰ ਮਿਲਿਆ ਤੇ ਉਹਨੇ ਤੀਰ ਲਾਇਆ, ਨੀ ਤੈਨੂੰ ਕੌਣ ਚੁਰਸੀਆ ਲੈਣ ਗਿਆ ਸੀ। ਅੱਗੋਂ ਭਾਬੋ ਮਿਲੀ ਤੇ ਉਹਨੇ ਬੋਲੀ ਮਾਰੀ, ਨੀ ਤੈਨੂੰ ਤਾਂ ਦਾਜ ਦੇ ਕੇ ਪੂਰਾ ਤੋਰਿਆ ਸੀ। ਸਰੋਂ ਤੋਰੀਏ ਜਿਹਾ ਨਾ ਸਾਗ ਕੋਈ, ਮਾਵਾਂ ਧੀਆਂ ਜਿਹਾ ਨਾ ਸਾਕ ਕੋਈ। ਗੁੜ ਸ਼ੱਕਰ ਜਿਹਾ ਮਿੱਠਾ ਨਹੀਂਓ, ਮਾਵਾਂ ਧੀਆਂ ਜਿਹਾ ਰਿਸ਼ਤਾ ਡਿਠਾ ਨਹੀਂਓ। ਚਿੱਟੀ ਚਾਦਰ ਦੇ ਪੱਲੇ ਖੰਡ ਨੀ ਸਈਓ, ਮਾਵਾਂ ਮਿਲਣ ਤਾਂ ਪੈ ਜਾਂਦੀ ਠੰਡ ਨੀ ਸਈਓ। ਚਿੱਟੀ ਚਾਦਰ ਦੇ ਪੱਲੇ ਪਤਾਸੇ ਨੀ ਸਈਓ, ਮਾਵਾਂ ਮਿਲਣ ਤਾਂ ਦੇਣ ਦਿਲਾਸੇ ਨੀ ਸਈਓ। ਚਿੱਟੀ ਚਾਦਰ ਦੇ ਪੱਲੇ ਨਾਲ ਰਾਈ ਨੀ ਸਈਓ, ਮਾਂ ਨਾ ਬਣਦੀ ਕਦੇ ਚਾਚੀ ਤਾਈ ਨੀ ਸਈਓ। ਚਿੱਟੀ ਚਾਦਰ ਦੇ ਪੱਲੇ ਨਾਲ ਰਾਈ ਨੀ ਸਈਓ, ਮਾਂ ਨਾ ਬਣਦੀ ਕਦੇ ਚਾਚੀ ਤਾਈ ਨੀ ਸਈਓ। ਚਿੱਟੀ ਚਾਦਰ ਦੇ ਪੱਲੇ ਨਾਲ ਜਾਮਣ ਬੁੱਸੇ ਨੀ ਸਈਓ, ਪੇਕੇ ਘਰ ਮਾਂ ਨਾ ਦਿਸੇ ਤਾਂ ਦਿਲ ਖੁੱਸੇ ਨੀ ਸਈਓ। ਥੱਲੇ ਡਿੱਗਿਆਂ ਨੂੰ ਦੇਖ ਸ਼ਰੀਕ ਹੱਸੇ ਨੀ ਸਈਓ, ਪੇਕੇ ਘਰ ਮਾਂ ਨਾ ਦਿਸੇ ਤਾਂ ਧੀ ਦੁੱਖ ਕੀਨੂੰ ਦੱਸੇ ਨੀ ਸਈਓ। ਚਿੜੀਆਂ ਚੁਗਣ ਦਾਣਾ ਕਾਵਾਂ ਨਾਲ ਨੀ ਸਈਓ, ਮਾਵਾਂ ਦੇ ਨਾਲ ਇਸ ਜੱਗ ਤੇ ਬਹਾਰਾਂ ਨੀ ਸਈਓ। ਗਰੀਬ ਨੂੰ ਮਾਰਦੀ ਸਦਾ ਭੁੱਖ ਨੀ ਸਈਓ, ਮਾਵਾਂ ਬਾਝੋਂ ਧੀ ਦੱਸੇ ਕੀਨੂੰ ਦੁੱਖ ਨੀ ਸਈਓ। ਨਿੱਕਾ ਲਾਲ ਮਾਂ ਨਾਲ ਜਾਣ ਕੇ ਰੁੱਸਦਾ ਨੀ ਸਈਓ, ਮਾਵਾਂ ਬਾਝੋਂ ਧੀਆਂ ਦੇ ਦੁੱਖ ਕੌਣ ਪੁੱਛੇ ਨੀ ਸਈਓ। ਦੁੱਧ ਚੁੰਗਦੀ ਕਤੂਰੀ ਨੀ ਸਈਓ, ਦੁਖੀ ਧੀਆਂ ਲਈ ਮਾਂ ਤਾਂ ਬਹੁਤ ਜ਼ਰੂਰੀ ਨੀ ਸਈਓ। ਮਾਂ ਨਾਲ ਕਦੇ ਨਾ ਰੁੱਸੋ ਨੀ ਸਈਓ, ਦੁੱਖ ਕੀ ਹੁੰਦਾ ਜਿਨ੍ਹਾਂ ਦੀ ਮਾਂ ਹੈ ਨੀ ਉਹਨਾਂ ਨੂੰ ਪੁੱਛੋ ਨੀ ਸਈਓ। ਚੁੱਲ੍ਹੇ ਫੇਰਾਂ ਪਰੋਲਾ ਨੀ ਸਈਓ, ਮਾਂ ਬਾਝੋਂ ਧੀ ਦੁੱਖ ਕੀਹਦੇ ਨਾਲ ਫਰੋਲੇ ਨੀ ਸਈਓ। ਫੁੱਟੇ ਪਕਾਨੇ ਦੀਆਂ ਬਣਾਵਾਂ ਪੀਂਢੀਆਂ ਨੀ ਸਈਓ, ਕਰਮਾਂ ਵਾਲੀਆਂ ਧੀਆਂ ਜਿਨ੍ਹਾਂ ਦੀਆਂ ਮਾਵਾਂ ਜਿੰਦੀਆਂ ਨੀ ਸਈਓ।
ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ ਨੀ ਸਈਓ। ਉਤਲੇ ਮਨੋਂ ਤਾਂ ਹਰ ਕੋਈ ਪੁੱਤਰ ਕਹਿ ਲੈਂਦਾ ਨੀ ਸਈਓ। ਮਾਵਾਂ ਬਾਝੋਂ ਕਾਂਵੇ ਟੁਕੜੇ ਖੋ ਲੈਂਦਾ ਨੀ ਸਈਓ। ਮਾਵਾਂ ਬਾਝੋਂ ਇਸ ਜੱਗ ਤੇ ਕੀ ਰਹਿ ਜਾਂਦਾ ਨੀ ਸਈਓ। ਚੂਰੀਆਂ ਵਿੱਚ ਖੰਡ ਪੈਂਦੀ ਨੀ ਸਈਓ। ਮਾਵਾਂ ਦੇ ਨਾਲ ਹੀ ਕਾਲਜੇ ਠੰਡ ਪੈਂਦੀ ਨੀ ਸਈਓ। ਮਾਵਾਂ ਦੇ ਨਾਲ ਹੀ ਕਾਲਜੇ ਠੰਡ ਪੈਂਦੀ ਨੀ ਸਈਓ। ਸਾਲ ਛਿਮਾਹੀ ਧੀਆਂ ਪੇਕੇ ਫੇਰਾ ਪਾਉਂਦੀਆਂ ਨੇ, ਮਾਵਾਂ ਜਿਉਂਦੀਆਂ ਹੋਣ ਤਾਂ ਘੁੱਟ ਸੀਨੇ ਲਾਉਂਦੀਆਂ ਨੇ। ਉਹ ਲੋਕੋ ਘੁੱਟ ਸੀਨੇ ਲਾਉਂਦੀਆਂ ਨੇ, ਮਾਵਾਂ ਘੁੱਟ ਸੀਨੇ ਦੇ ਨਾਲ ਲਾਉਂਦੀਆਂ ਨੇ। ਹੋਣ ਮਾੜੇ ਨਸੀਬ ਤਾਂ ਲੇਖ ਵੀ ਫੁੱਟ ਜਾਂਦੇ ਜੇ, ਮਰ ਜਾਣ ਮਾਵਾਂ ਤਾਂ ਪੇਕੇ ਵੀ ਛੁੱਟ ਜਾਂਦੇ ਨੇ। ਹਾਏ ਜੇ ਮਰ ਜਾਣ ਮਾਵਾਂ ਤਾਂ ਪੇਕੇ ਵੀ ਛੁੱਟ ਜਾਂਦੇ ਨੇ। ਹਾਏ ਪੇਕੇ ਵੀ ਛੁੱਟ ਜਾਂਦੇ ਨੇ।